ਹਾਂਜੀ, ਸਤਿ ਸ਼੍ਰੀ ਅਕਾਲ ਸਾਥੀਓ, ਮੈਂ ਡਾਕਟਰ ਹਰਮਨ ਜੀਰਾ। ਸਾਥੀਓ, ਜੇ ਅਸੀਂ ਦਵਾਈ ਦੇ ਤੌਰ ਤੇ ਰੋਜ਼ਾਨਾ ਸਵੇਰੇ ਨਾਸ਼ਤੇ ਦੇ ਵਿੱਚ ਦੋ ਆਂਡੇ ਖਾਵਾਂਗੇ ਤਾਂ ਉਹਦੇ ਨਾਲ ਸਾਡੀ ਸਿਹਤ ਨੂੰ ਅਣਗਿਣਤ ਫਾਇਦੇ ਮਿਲਣਗੇ, ਲਾਭ ਮਿਲਣਗੇ। ਸੋ ਅੱਜ ਅਸੀਂ ਇਸ ਬਾਰੇ ਵਿਚਾਰ ਕਰਾਂਗੇ। ਸੋ ਸਮਾਂ ਕੱਢ ਕੇ ਇਸ ਪੂਰੀ ਵੀਡੀਓ ਨੂੰ ਧਿਆਨ ਨਾਲ ਸੁਣਿਓ ਤੇ ਇਹਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ ਤੇ ਆਪਣਾ ਜਿਹੜਾ YouTube channel ਆ ਡਾਕਟਰ ਹਰਮਨ ਜੀਰਾ, ਇਹਨੂੰ ਸਬਸਕ੍ਰਾਈਬ ਵੀ ਕਰ ਲਓ। ਸਾਥੀਓ, ਪਹਿਲਾਂ ਤਾਂ ਜਾਣ ਲੈਨੇ ਵੀ ਇੱਕ ਆਂਡੇ ਦੇ ਵਿੱਚ ਸਾਨੂੰ ਕੀ ਕੀ ਮਿਲਦਾ, ਕਿਹੜੇ ਕਿਹੜੇ ਪੌਸ਼ਟਿਕ ਤੱਤ ਹੁੰਦੇ ਆ। ਇੱਕ ਆਂਡੇ ਦੇ ਵਿੱਚ ਛੇ ਗ੍ਰਾਮ ਦੇ ਕਰੀਬ ਜਿਹੜਾ ਪ੍ਰੋਟੀਨ ਹੁੰਦਾ ਏ, ਜਿਹੜਾ ਉਹਦੇ ਬਾਹਰ ਜਿਹੜਾ ਵਾਈਟ ਪਾਰਟ ਆ ਉਸ ਵਿੱਚ ਪਾਇਆ ਜਾਂਦਾ, ਤੇ ਜਿਹੜਾ ਇਹਦਾ ਅੰਦਰ ਐਗ ਯੋਕ ਹੁੰਦਾ ਏ, ਬਾਕੀ ਜਿੰਨੇ ਵੀ ਪੌਸ਼ਟਿਕ ਤੱਤ ਆ ਉਹ ਸਾਰੇ ਇਸ ਵਿੱਚ ਪਾਏ ਜਾਂਦੇ, ਐਗ ਯੋਕ ਵਿੱਚ, ਪੀਲੇ ਭਾਗ ਵਿੱਚ। ਸੋ ਇਹਦੇ ਵਿੱਚ vitamin A, vitamin D, vitamin E, vitamin B ਬਾਰਾਂ, ਫਿਰ ਇਹਦੇ ਵਿੱਚ ਜ਼ਿੰਕ ਹੁੰਦਾ ਏ, ਸਲੇਨੀਅਮ ਹੁੰਦਾ, ਫਾਸਫੋਰਸ ਹੁੰਦਾ ਤੇ ਹੋਰ ਵੀ ਬਹੁਤ ਜ਼ਿਆਦਾ ਜਿਹੜੇ ਪੌਸ਼ਟਿਕ ਤੱਤ ਇਹਦੇ ਵਿੱਚ ਪਾਏ ਜਾਂਦੇ ਆ। ਸੋ ਆਂਡੇ ਤੋਂ ਸਾਨੂੰ ਕੀ ਕੀ ਲਾਭ ਮਿਲਦੇ, ਫਾਇਦੇ ਮਿਲਦੇ ਆ, ਆਓ ਵਿਸਥਾਰ ਨਾਲ ਇੱਕ ਇੱਕ ਕਰਕੇ ਅਸੀਂ ਇਹਨਾਂ ਬਾਰੇ ਚਰਚਾ ਕਰਦੇ ਹਾਂ। ਸੋ ਸਾਥੀਓ, ਆਂਡੇ ਤੋਂ ਜੇ ਪਹਿਲਾ ਫਾਇਦਾ ਵੇਖੀਏ ਤਾਂ ਇਹ ਸਾਡੀਆਂ ਮਾਸਪੇਸ਼ੀਆਂ ਲਈ ਬਹੁਤ ਜ਼ਰੂਰੀ ਆ। ਵੱਧਦੀ ਉਮਰ ਦੇ ਨਾਲ ਕਹਿ ਲਓ ਕਿ ਸਾਡੇ ਮਾਸਪੇਸ਼ੀਆਂ ਏ, ਉਹਨਾਂ 'ਚ ਟੁੱਟ ਭੱਜ ਆ ਜਿਹੜੀ ਉਹ ਹੋਰ ਵਧਣੀ ਸ਼ੁਰੂ ਹੋ ਜਾਂਦੀ, ਜਿਹਦੇ ਕਰਕੇ ਸਾਨੂੰ ਕਮਜ਼ੋਰੀ ਆਉਣੀ ਸ਼ੁਰੂ ਹੋ ਜਾਂਦੀ ਆ, ਪੂਰਾ ਦਿਨ ਸਰੀਰ ਥੱਕਿਆ ਥੱਕਿਆ ਲੱਗਦਾ ਏ। ਸੋ ਆਂਡਾ ਜਿਹੜਾ ਏ, ਇਹਦੇ ਵਿੱਚ ਪ੍ਰੋਟੀਨ, ਹਾਈ ਕੁਆਲਿਟੀ ਪ੍ਰੋਟੀਨ ਹੁੰਦਾ ਏ, ਬਹੁਤ ਵਧੀਆ ਕੁਆਲਿਟੀ ਦਾ ਪ੍ਰੋਟੀਨ ਪਾਇਆ ਜਾਂਦਾ ਇਹਦੇ ਵਿੱਚ। ਸੋ ਜਿਹਦੇ ਕਰਕੇ ਸਾਡੀਆਂ ਜਿਹੜੀਆਂ ਮਾਸਪੇਸ਼ੀਆਂ ਏ ਉਹਨਾਂ ਨੂੰ ਇਹ ਜਿਹੜੇ ਕਹਿ ਲਓ ਵੀ ਫਾਈਬਰ ਜਿਹੜੇ ਉਹਨਾਂ ਦੇ ਵੀਅਰ ਐਂਡ ਟੀਅਰ ਹੋ ਜਾਂਦੇ ਆ, ਉਹਨਾਂ ਨੂੰ ਦੁਬਾਰਾ ਤੰਦਰੁਸਤ ਕਰਦਾ ਏ, ਸਾਡੀਆਂ ਮਾਸਪੇਸ਼ੀਆਂ ਮਜ਼ਬੂਤ ਹੁੰਦੀਆਂ। ਸੋ ਸਾਡੀ ਕਮਜ਼ੋਰੀ ਨੂੰ ਦੂਰ ਕਰਦੇ ਆਂਡੇ। ਇਸ ਤੋਂ ਇਲਾਵਾ ਸਾਥੀਓ, ਆਂਡੇ ਸਾਡੇ ਬ੍ਰੇਨ ਦੀ ਹੈਲਥ ਵਾਸਤੇ ਬਹੁਤ ਵਧੀਆ ਏ। ਸਾਥੀਓ, ਇੱਕ ਸਟੱਡੀ ਹੋਈ ਸੀ ਨਿਊਟ੍ਰੀਸ਼ਨਲ ਸਰਚ ਪੇਪਰ ਦੇ ਵਿੱਚ। ਸੋ ਉਹਦੇ ਵਿੱਚ ਉਹਨਾਂ ਨੇ ਇਹ ਦੱਸਿਆ ਵੀ ਆਂਡੇ ਦੇ ਵਿੱਚ ਕੋਲੀਨ ਹੁੰਦਾ ਜਿਹੜਾ, ਕੋਲੀਨ ਬਹੁਤ ਹੀ ਵਧੀਆ ਮਾਤਰਾ 'ਚ ਹੁੰਦਾ ਏ, ਇੱਕ ਅਜਿਹਾ ਪਦਾਰਥ ਆ ਜਿਹੜਾ ਸਾਡੇ ਬ੍ਰੇਨ ਵਾਸਤੇ ਬਹੁਤ ਵਧੀਆ ਏ, ਸਾਡੀ ਯਾਦਾਸ਼ਤ ਨੂੰ ਸਹੀ ਕਰਦਾ, ਬ੍ਰੇਨ ਦਾ ਜਿਹੜਾ ਕੋਗਨੀਟਿਵ ਫੰਕਸ਼ਨ ਆ, ਭਾਵ ਸਾਡੀ ਸੋਚਣ ਸਮਝਣ ਦੀ ਜਿਹੜੀ ਤਾਕਤ ਆ, ਉਹਨੂੰ ਹੋਰ ਵਧਾਉਂਦਾ ਏ। ਸੋ ਸਾਡੇ ਬ੍ਰੇਨ ਦੀ, ਸਾਡੇ ਦਿਮਾਗ ਦੀ ਸਿਹਤ ਲਈ ਬਹੁਤ ਵਧੀਆ ਜੇ ਅਸੀਂ ਇਹਨਾਂ ਨੂੰ ਰੋਜ਼ਾਨਾ ਦਵਾਈ ਦੇ ਤੌਰ 'ਤੇ ਲੈਂਦੇ ਹਾਂ ਤਾਂ।
ਸੋ ਇਸ ਤੋਂ ਇਲਾਵਾ ਸਾਥੀਓ, ਇਹ ਸਾਡੇ ਭਾਰ ਨੂੰ ਵੀ ਘੱਟ ਕਰਨ 'ਚ ਸਾਡੀ ਸਹਾਇਤਾ ਕਰਦੇ ਆ। ਸੋ ਆਂਡੇ ਸਾਡੇ ਪੇਟ ਨੂੰ ਭਰਿਆ ਭਰਿਆ ਰੱਖਦੇ ਆ। ਸੋ ਜਦੋਂ ਅਸੀਂ ਇਹਨਾਂ ਨੂੰ ਖਾ ਲੈਂਦੇ ਤਾਂ ਸਾਨੂੰ ਪੂਰਾ ਦਿਨ ਆ ਜਿਹੜੀ ਉਹ ਭੁੱਖ ਨਹੀਂ ਲੱਗਦੀ। ਇਹ ਸਾਡੀ ਸਟਾਈਟੀ ਨੂੰ ਠੀਕ ਕਰਦੇ ਆ। ਸੋ ਜੇ ਅਸੀਂ ਰੋਜ਼ਾਨਾ ਦੋ ਆਂਡੇ ਖਾਂਦੇ ਹਾਂ ਤਾਂ ਇਹਦੇ ਨਾਲ ਸਾਡਾ weight ਆ ਜਿਹੜਾ ਉਹ ਵਧਣ ਦੀ ਬਜਾਏ ਹੌਲੀ ਹੌਲੀ ਘਟਣਾ ਸ਼ੁਰੂ ਹੋ ਜਾਂਦਾ ਹੈ। ਅਤੇ ਇਹਦੇ ਨਾਲ ਨਾਲ ਸਾਥੀਓ, ਸ਼ੂਗਰ ਦੇ ਮਰੀਜ਼ਾਂ ਲਈ ਵੀ ਬਹੁਤ ਵਧੀਆ ਹੈ ਆਂਡੇ। ਸੋ ਇਹਨਾਂ ਦਾ ਜਿਹੜਾ ਗਲਾਈਸੈਮਿਕ ਇੰਡੈਕਸ ਆ ਉਹ ਵੀ ਘੱਟ ਹੁੰਦਾ, ਜਿਹਦੇ ਕਰਕੇ ਸ਼ੂਗਰ ਦੇ ਮਰੀਜ਼ ਇਹਨਾਂ ਦਾ ਇਸਤੇਮਾਲ ਕਰ ਸਕਦੇ ਹੋ ਰੋਜ਼ਾਨਾ ਅਤੇ ਉਹਨਾਂ ਦੀ ਸ਼ੂਗਰ ਵਧਣ ਦੀ ਬਜਾਏ ਇਹ ਸ਼ੂਗਰ ਨੂੰ ਕੰਟਰੋਲ ਕਰਦੇ ਆ। ਅਤੇ ਆਂਡਿਆਂ ਨੂੰ ਲੈ ਕੇ ਇੱਕ ਇਹ ਵਹਿਮ ਕਹਿ ਲਓ ਵੀ ਆਮ ਹੀ ਲੋਕਾਂ ਦੇ ਦਿਮਾਗ 'ਚ ਹੈਗਾ ਵੀ ਆਂਡੇ ਸਾਡੇ ਕੋਲੈਸਟਰੋਲ ਨੂੰ ਵਧਾਉਂਦੇ ਆ। ਸੋ ਸਾਥੀਓ, ਆਂਡੇ ਸਾਡੇ ਕੋਲੈਸਟਰੋਲ ਨੂੰ ਵਧਾਉਂਦੇ ਨਹੀਂ, ਘਟਾਉਂਦੇ ਆ। ਕਾਫੀ ਸਾਇੰਟਿਸਟ ਆ ਜਿਹੜੇ, ਉਹਨਾਂ ਦਾ ਇਹ ਦਾਅਵਾ ਏ ਕਿ ਜਿਹੜਾ ਕੋਲੈਸਟਰੋਲ ਆ ਉਹ ਸਾਡੇ ਖਾਣ ਪੀਣ ਦੀਆਂ ਚੀਜ਼ਾਂ ਨਾਲ ਨਹੀਂ ਵੱਧਦਾ ਓਨਾ। ਸੋ ਕੋਲੈਸਟਰੋਲ ਸਾਡੇ ਲਿਵਰ, ਸਾਡਾ ਜਿਹੜਾ ਏ ਲਿਵਰ ਹੀ ਕੋਲੈਸਟਰੋਲ ਨੂੰ ਬਣਾਉਂਦਾ ਏ। ਸੋ ਇੱਕ ਐਗਜ਼ਾਮਪਲ ਦੇਖ ਲਓ ਵੀ ਇੱਕ ਹਾਥੀ ਜਿਹੜਾ ਕੋਈ ਵੀ ਭੋਜਨ ਅਜਿਹਾ ਨਹੀਂ ਕਰਦਾ ਜਿਹਦੇ ਵਿੱਚ ਫੈਟ ਹੋਵੇ, ਚਰਬੀ ਹੋਵੇ। ਸੋ ਫਿਰ ਵੀ ਉਹਦੇ ਵਿੱਚ ਵੀ, ਹਾਥੀ ਵਿੱਚ ਵੀ ਇੱਕ 'ਚ ਕੋਲੈਸਟਰੋਲ ਹੁੰਦਾ ਏ। ਸੋ ਜਿਹੜੇ ਜਾਨਵਰ ਭਾਵ ਘਾਹ ਖਾਂਦੇ ਆ, ਉਹਨਾਂ ਦਾ ਵੀ ਕੋਲੈਸਟਰੋਲ ਹੁੰਦਾ ਉਹਨਾਂ ਦੇ ਸਰੀਰ 'ਚ ਵੀ। ਸੋ ਜਿਹੜਾ ਅਸੀਂ ਭੋਜਨ ਜੇ ਇੱਕ ਲਿਮਟਿਡ ਮਾਤਰਾ 'ਚ ਫੈਟ ਵਾਲੀਆਂ ਚੀਜ਼ਾਂ ਖਾਈਏ ਤਾਂ ਇਹਦੇ ਨਾਲ ਸਾਡਾ ਸਗੋਂ ਕੋਲੈਸਟਰੋਲ ਨਹੀਂ ਵੱਧਦਾ। ਸੋ ਆਂਡਾ ਜਿਹੜਾ ਇਹ ਸਾਡੇ ਕੋਲੈਸਟਰੋਲ ਨੂੰ ਸਗੋਂ ਵਧਾਉਂਦਾ ਨਹੀਂ ਗਾ, ਸਾਡਾ ਜਿਹੜਾ ਮਾੜਾ ਕੋਲੈਸਟਰੋਲ ਐਲ ਡੀ ਐਲ ਉਹਨੂੰ ਘੱਟ ਕਰਦਾ ਏ ਅਤੇ ਚੰਗਾ ਕੋਲੈਸਟਰੋਲ ਸਗੋਂ ਉੱਪਰ ਜਾਂਦਾ ਏ। ਸੋ ਇਹ ਸਾਡੇ ਦਿਲ ਦੀ ਸਿਹਤ ਲਈ ਬਹੁਤ ਵਧੀਆ ਏ। ਇੱਕ ਸਟੱਡੀ ਇਹ ਵੀ ਦਾਅਵਾ ਕਰਦੀ ਆ ਵੀ ਜਿਹੜੇ ਲੋਕਾਂ ਨੂੰ ਕੋਈ ਹਾਰਟ ਦੀ ਪ੍ਰੋਬਲਮ ਨਹੀਂ ਗੀ, ਉਹ ਜੇ ਰੋਜ਼ਾਨਾ ਦੋ ਆਂਡੇ ਖਾਣ ਤਾਂ ਉਹਨਾਂ ਦੀ ਹਾਰਟ ਦੇ ਕਹਿ ਲਓ ਵੀ ਕੋਈ ਰਿਸਕ ਨਹੀਂ ਪਊਗਾ ਆਉਣ ਵਾਲੇ ਸਮੇਂ 'ਚ, ਉਹਨਾਂ ਨੂੰ ਦਿਲ ਦੇ ਰੋਗ ਹੋਣ ਦਾ ਜਿਹੜਾ ਖਤਰਾ ਏ ਉਹ ਘੱਟ ਹੁੰਦਾ ਏ। ਸੋ ਇਹ ਦਿਲ ਦੀ ਸਿਹਤ ਲਈ ਵੀ ਬਹੁਤ ਵਧੀਆ। ਇਸ ਤੋਂ ਇਲਾਵਾ ਸਾਡੇ ਵਾਲਾਂ ਵਾਸਤੇ, ਸਾਡੀ ਸਕਿਨ ਵਾਸਤੇ ਅਤੇ ਸਾਡੇ ਨਹੁੰਆਂ ਵਾਸਤੇ ਬਹੁਤ ਵਧੀਆ ਹੁੰਦੇ, ਕਿਉਂਕਿ ਆਂਡਿਆਂ ਦੇ ਵਿੱਚ ਬਾਇਓਟੀਨ ਪਾਇਆ ਜਾਂਦਾ। ਸੋ ਜਿਹੜਾ ਬਾਇਓਟੀਨ ਆ ਉਹ ਸਾਡੇ ਵਾਲਾਂ ਲਈ, ਸਾਡੀ ਸਕਿਨ ਲਈ ਅਤੇ ਸਾਡੇ ਨੇਲਜ਼ ਵਾਸਤੇ ਬਹੁਤ ਵਧੀਆ ਹੁੰਦਾ ਏ। ਅਤੇ ਸਾਡੇ ਵਾਲਾਂ 'ਚ ਇੱਕ ਕੈਰੇਟਿਨ ਨਾਂ ਦਾ ਪਦਾਰਥ ਹੁੰਦਾ ਜਿਹੜਾ ਵਾਲਾਂ ਨੂੰ ਮਜ਼ਬੂਤੀ ਦਿੰਦਾ ਏ। ਸੋ ਆਂਡੇ ਇਸ ਨੂੰ ਵੀ ਵਧਾਉਂਦੇ ਆ। ਸੋ ਸਾਡੇ ਵਾਲ ਵੀ ਮਜ਼ਬੂਤ ਹੁੰਦੇ ਜੇ ਅਸੀਂ ਰੋਜ਼ਾਨਾ ਆਂਡਿਆਂ ਨੂੰ ਦਵਾਈ ਦੇ ਤੌਰ 'ਤੇ ਜੇ ਇਹਨਾਂ ਦਾ ਅਸੀਂ ਸੇਵਨ ਕਰਦੇ ਹਾਂ ਤਾਂ। ਇਸ ਤੋਂ ਇਲਾਵਾ ਸਾਥੀਓ, ਆਂਡੇ ਸਾਡੇ ਸਕਿਨ ਵਾਸਤੇ ਵੀ ਬਹੁਤ ਵਧੀਆ ਏ। ਸਕਿਨ ਦੀ ਜਿਹੜੀ ਆਕਸੀਡੇਟਿਵ ਸਟਰੈਸ ਕਰਕੇ ਸਕਿਨ ਸਾਡੀ ਖਰਾਬ ਹੁੰਦੀ ਆ, ਉਹਨਾਂ ਵਾਸਤੇ ਵੀ ਆਂਡੇ ਬਹੁਤ ਵਧੀਆ, ਕਿਉਂਕਿ ਆਂਡਿਆਂ ਦੇ ਵਿੱਚ ਜਿਹੜਾ ਸਲੇਨੀਅਮ ਹੁੰਦਾ ਉਹ ਸਾਡੀ ਸਕਿਨ ਨੂੰ ਜਵਾਨ ਰੱਖਦਾ ਏ, ਇਹ 'ਤੇ ਝੁਰੜੀਆਂ ਪੈਣ ਤੋਂ ਬਚਾ ਕੇ ਰੱਖਦਾ ਏ। ਸੋ ਵੱਧਦੀ ਉਮਰ ਦੇ ਵਿੱਚ ਜੇ ਅਸੀਂ ਰੋਜ਼ਾਨਾ ਇੱਕ ਦਵਾਈ ਦੇ ਤੌਰ 'ਤੇ ਆਂਡਿਆਂ ਦਾ ਰੋਜ਼ ਸੇਵਨ ਕਰਦੇ ਹਾਂ ਤਾਂ ਇਹਦੇ ਨਾਲ ਸਾਡੀ ਜਿਹੜੀ ਸਕਿਨ ਆ ਉਹ ਜਵਾਨ ਰਹਿੰਦੀ ਆ।
ਇਸ ਤੋਂ ਇਲਾਵਾ ਆਂਡੇ ਸਾਡੀਆਂ ਹੱਡੀਆਂ ਵਾਸਤੇ ਬਹੁਤ ਵਧੀਆ ਸਾਥੀਓ। ਆਂਡਿਆਂ 'ਚ ਵਿਟਾਮਿਨ ਡੀ ਹੁੰਦਾ ਏ। ਸੋ ਵਿਟਾਮਿਨ ਡੀ ਤੁਹਾਨੂੰ ਸਾਰਿਆਂ ਨੂੰ ਪਤਾ ਏ ਵੀ ਸਾਡੀਆਂ ਹੱਡੀਆਂ ਲਈ ਬਹੁਤ ਜ਼ਰੂਰੀ ਆ, ਕਿਉਂਕਿ ਜਦੋਂ ਵਿਟਾਮਿਨ ਡੀ ਘਟਦਾ ਏ ਤਾਂ ਸਾਡੇ ਕੈਲਸ਼ੀਅਮ ਦੀ ਅਬਜ਼ੌਰਪਸ਼ਨ ਉਹ ਵੀ ਘੱਟ ਹੋ ਜਾਂਦੀ ਆ। ਸੋ ਇੱਕ ਸਟੱਡੀ ਦੇ ਅਨੁਸਾਰ ਇਹ ਦੱਸਿਆ ਏ ਵੀ ਜੇ ਅਸੀਂ ਵਿਟਾਮਿਨ ਡੀ ਵਾਲਾ ਭੋਜਨ ਰੋਜ਼ਾਨਾ ਖਾਂਦੇ ਹਾਂ, ਸਹੀ ਮਾਤਰਾ 'ਚ ਲੈਂਦੇ ਹਾਂ, ਤਾਂ ਸਾਨੂੰ ਆਸਟੀਓਪੋਰੋਸਿਸ ਹੋਣ ਦਾ ਜਿਹੜਾ ਖਤਰਾ ਉਹ ਨਹੀਂ ਹੁੰਦਾ। ਭਾਵ ਜੇ ਅਸੀਂ ਵਿਟਾਮਿਨ ਡੀ ਜਿਵੇਂ ਕਿ ਆਂਡਿਆਂ 'ਚ ਪਾਇਆ ਜਾਂਦਾ ਵਧੀਆ, ਸੋ ਜੇ ਰੋਜ਼ਾਨਾ ਅਸੀਂ ਆਂਡੇ ਖਾਂਦੇ ਹਾਂ ਤਾਂ ਇਹਦੇ ਨਾਲ ਸਾਨੂੰ ਪੂਰਾ ਵਿਟਾਮਿਨ ਡੀ ਮਿਲੂਗਾ ਅਤੇ ਸਾਡੀਆਂ ਹੱਡੀਆਂ ਦੇ ਵਿੱਚ ਕੈਲਸ਼ੀਅਮ ਦੀ ਜਿਹੜੀ ਕਮੀ ਆ ਉਹ ਨਹੀਂ ਹੁੰਦੀ, ਜਿਹਦੇ ਕਰਕੇ ਆਸਟੀਓਪੋਰੋਸਿਸ ਨਹੀਂ ਹੋਊਗਾ। ਵੱਧਦੀ ਉਮਰ 'ਚ ਜਿਹੜੀਆਂ ਹੱਡੀਆਂ ਖੋਖਲੀਆਂ ਹੋ ਜਾਂਦੀਆਂ ਏ, ਉਹਨਾਂ ਦਾ ਖਤਰਾ ਘੱਟ ਹੁੰਦਾ ਏ। ਇਸ ਤੋਂ ਇਲਾਵਾ ਸਾਥੀਓ, ਆਂਡਿਆਂ ਦੇ ਵਿੱਚ ਜ਼ਿੰਕ ਬਹੁਤ ਵਧੀਆ ਹੁੰਦਾ। ਜ਼ਿੰਕ ਸਾਡੀ ਇਮਿਊਨਿਟੀ ਵਾਸਤੇ ਸਾਨੂੰ ਬਿਮਾਰੀਆਂ ਨੂੰ ਤੋਂ ਬਚਾਉਂਦਾ ਏ। ਸੋ ਬਿਮਾਰੀਆਂ ਨਾਲ ਲੜਨ ਦੀ ਜਿਹੜੀ ਸ਼ਮਤਾ ਏ ਸਾਡੀ ਉਹ ਵੱਧ ਹੁੰਦੀ ਆ ਜੇ ਅਸੀਂ ਰੋਜ਼ਾਨਾ ਆਂਡਿਆਂ ਨੂੰ ਖਾਂਦੇ ਹਾਂ। ਸੋ ਸਾਥੀਓ, ਇਹ ਸਾਰੇ ਫਾਇਦਿਆਂ ਨੂੰ ਵੇਖਦੇ ਹੋਏ ਸਾਨੂੰ ਜ਼ਰੂਰ ਜਿਹੜਾ ਸਵੇਰ ਵੇਲੇ ਨਾਸ਼ਤੇ ਦੇ ਵਿੱਚ ਦੋ ਆਂਡਿਆਂ ਦਾ ਜਿਹੜਾ ਸੇਵਨ ਆ ਉਹ ਕਰਨਾ ਚਾਹੀਦਾ ਏ। ਕਈ ਲੋਕ ਅੰਦਰਲੀ ਜਿਹੜੀ ਜਰਦੀ ਆ ਉਹ ਸੁੱਟ ਦਿੰਦੇ ਆ, ਪਰ ਸਾਨੂੰ ਪੂਰੇ ਆਂਡੇ ਨੂੰ ਉਵੇਂ ਹੀ ਖਾਣਾ ਚਾਹੀਦਾ, ਕਿਉਂਕਿ ਇਹ ਜਿੰਨੇ ਵੀ ਪੌਸ਼ਟਿਕ ਤੱਤ ਆ ਸਾਨੂੰ ਪੂਰੇ ਆਂਡੇ ਦੇ ਵਿੱਚੋਂ ਮਿਲਦੇ ਆ। ਅਤੇ ਕਈਆਂ ਦੇ ਦਿਮਾਗ 'ਚ ਇਹ ਵੀ ਆ ਵੀ ਜਿਹੜੇ ਬਰਾਊਨ ਐਗ ਜ਼ਿਆਦਾ ਤਾਕਤਵਰ ਹੁੰਦਾ ਕਿ ਵਾਈਟ ਐਗ। ਸੋ ਦੋਵਾਂ 'ਚ ਕੋਈ ਫਰਕ ਨਹੀਂ ਗਾ, ਇਹਨਾਂ ਦੀ ਜਿਹੜੀ ਨਿਊਟ੍ਰੀਸ਼ਨਲ ਵੈਲਿਊ ਆ ਉਹ ਸੇਮ ਆ, ਪੌਸ਼ਟਿਕ ਤੱਤ ਇੱਕੋ ਹੁੰਦੇ ਆ। ਸੋ ਭਾਵੇਂ ਤੁਸੀਂ ਪੋਲਟਰੀ ਐਗ ਲੈ ਲਓ, ਭਾਵੇਂ ਦੇਸੀ ਆਂਡਾ ਖਾ ਲਓ, ਦੋਵਾਂ ਦੇ ਵਿੱਚ ਕੋਈ ਫਰਕ ਨਹੀਂ ਗਾ, ਨਿਊਟ੍ਰੀਸ਼ਨਲ ਵੈਲਿਊ ਜਿਹੜੀ ਇਹਨਾਂ ਦੀ ਸੇਮ ਹੁੰਦੀ ਆ, ਇੱਕੋ ਹੁੰਦੀ ਆ। ਸੋ ਇਹ ਜਾਣਕਾਰੀ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਵੱਧ ਤੋਂ ਵੱਧ ਭੈਣ ਭਰਾਵਾਂ ਨੂੰ ਇਹ ਜਾਣਕਾਰੀ ਦਾ ਲਾਭ ਮਿਲੇ, ਕਿਉਂਕਿ ਕਈ ਲੋਕਾਂ ਨੂੰ ਇਹ ਵਹਿਮ ਆ ਦਿਮਾਗ ਦੇ ਵਿੱਚ ਕਿ ਆਂਡੇ ਸਾਡੇ ਦਿਲ ਦੀ ਸਿਹਤ ਲਈ ਮਾੜੇ ਆ, ਸਾਡਾ ਕੋਲੈਸਟਰੋਲ ਵਧਾਉਂਦੇ ਆ ਜਾਂ ਸਾਡੇ ਭਾਰ ਨੂੰ ਵੱਧ ਕਰਦੇ ਆ। ਸੋ ਇਹ ਜਾਣਕਾਰੀ ਨੂੰ ਅੱਗੇ ਸ਼ੇਅਰ ਕਰਿਓ ਅਤੇ ਆਪਣਾ ਜਿਹੜਾ YouTube channel ਆ dr harman zira, ਇਹਨੂੰ ਸਬਸਕ੍ਰਾਈਬ ਕਰ ਲਿਓ ਤਾਂ ਜੋ ਅੱਗੇ ਵੀ ਜਿਹੜੀਆਂ ਮੈਂ ਵੀਡੀਓਜ਼ ਬਣਾਉਂਗਾ ਸਿਹਤ ਨੂੰ ਲੈ ਕੇ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਜਾਣ। ਕਈ ਭਰਾ ਕਹਿ ਦਿੰਦੇ ਆ ਵੀ ਵੀਡੀਓ ਲੰਬੀ ਘੱਟ ਬਣਾਇਆ ਕਰੋ। ਸੋ ਸਾਥੀਓ, ਸਾਨੂੰ ਦਿਨ ਦੇ ਵਿੱਚ ਸਿਰਫ ਇਹ ਵੀਡੀਓ ਸੱਤ ਅੱਠ ਮਿੰਟ ਦੀ ਹੋਊਗੀ। ਸੋ ਜੇ ਅਸੀਂ ਆਪਦੀ ਸਿਹਤ ਲਈ ਸੱਤ ਅੱਠ ਮਿੰਟ ਕੱਢ ਲਈਏ ਤਾਂ ਮੈਨੂੰ ਨਹੀਂ ਲੱਗਦਾ ਇਸ 'ਚ ਕੋਈ ਗਲਤ ਆ ਗੱਲ। ਸੋ ਸਮਾਂ ਜ਼ਰੂਰ ਕੱਢਿਆ ਕਰੋ। ਇਹ ਜਿਹੜੀਆਂ ਮੈਂ ਗੱਲਾਂ ਦੱਸੀਆਂ ਇਹਨਾਂ 'ਤੇ ਅਮਲ ਕਰਕੇ ਵੇਖੋ, ਤੁਹਾਨੂੰ ਬਹੁਤ ਫਾਇਦਾ ਮਿਲੂਗਾ। ਜਿੱਥੇ ਅਸੀਂ ਰੋਜ਼ਾਨਾ ਇੰਨੀਆਂ ਦਵਾਈਆਂ ਦਾ ਸੇਵਨ ਕਰਦੇ ਹਾਂ, ਸੋ ਸਹੀ ਤਰੀਕੇ ਦਾ ਜੇ ਅਸੀਂ ਭੋਜਨ ਕਰੀਏ, ਭੋਜਨ ਨੂੰ ਇੱਕ ਦਵਾਈ ਦੇ ਰੂਪ 'ਚ ਹੀ ਲਈਏ, ਤਾਂ ਸਾਨੂੰ ਦਵਾਈਆਂ ਦੀ ਸ਼ਾਇਦ ਲੋੜ ਨਾ ਪਵੇ। ਸੋ ਇਹ ਜਾਣਕਾਰੀ ਨੂੰ ਸ਼ੇਅਰ ਕਰਿਓ ਅੱਗੇ ਵੱਧ ਤੋਂ ਵੱਧ ਅਤੇ ਆਪਣਾ YouTube channel subscribe ਕਰ ਲਿਓ। ਸੋ ਇਜਾਜ਼ਤ ਦਿਓ ਸਾਥੀਓ, ਧੰਨਵਾਦ।